ਸਾਡੇ اسلامਾਬਾਦ ਏਰੀਏ ਦੇ ਵਿੱਚ 13 12 ਜਿਹੜੇ 13 ਦਸੰਬਰ ਦੀ ਤਰੀਕ ਨੂੰ ਵਿਕਰਮ ਸ਼ਰਮਾ ਇੱਕ ਜਿਹੜਾ ਕੋਟ ਖਾਲਸਾ ਦਾ ਰਹਿਣ ਵਾਲਾ ਉਹਨੇ ਇੱਕ ਕੰਪਲੇਂਟ ਲਿਖਾਈ ਸੀ ਕਿ ਜਗਰਾਤੇ ਦੇ ਪ੍ਰੋਗਰਾਮ ਤੋਂ ਆ ਰਿਹਾ ਸੀ ਤੇ ਉਹਨੇ ਦੇਖਿਆ ਕਿ ਗੁਲਸ਼ਨ ਕੁਮਾਰ ਤੇ ਉਹਦੀ ਵਾਈਫ ਜਿਹੜੇ ਉਹ ਇੱਕ ਬਜ਼ੁਰਗ ਬੰਦੇ ਨਾਲ ਬੈਠ ਰਹੇ ਸੀਗੇ ਉਥੇ ਮੌਕੇ ਤੇ ਚੰਦਨ ਸ਼ਰਮਾ ਆ ਗਿਆ ਜਿਹੜਾ ਕਿ ਉਹਦਾ ਭਤੀਜਾ ਹੈ ਗੁਲਸ਼ਨ ਕੁਮਾਰ ਦਾ ਉਹਨੇ ਆ ਕੇ ਫਾਇਰ ਪਹਿਲਾ ਆਰਗੂਮੈਂਟ ਹੋਇਆ ਤਾਂ ਫਾਇਰ ਕੀਤਾ ਜਿੱਦਾਂ ਕਿ ਉਹ ਕੰਪਲੇਨੈਂਟ ਦੇ ਲੱਤਾਂ ਦੇ ਵਿੱਚ ਦੋਨੋਂ ਸਾਈਡ ਦੇ ਉੱਤੇ ਇੰਜਰੀ ਹੋਈ ਪਰਚਾ ਦਰਜ ਕੀਤਾ ਗਿਆ ਸੀ ਉਦੋਂ ਉਸ ਤੋਂ ਬਾਅਦ ਉਹ ਅਗਲੇ ਦਿਨ ਜਿਹੜਾ ਪੁਲਿਸ ਉਹਨੂੰ ਲੱਭ ਰਹੀ ਸੀਗੀ ਚੰਦਨ ਸ਼ਰਮਾ ਜਿਹੜਾ ਮੁਲਜ਼ਮ ਸੀਗਾ ਉਹਨੇ ਨੈਕਸਟ ਡੇ ਕਾਫੀ ਸੋਸ਼ਲ ਮੀਡੀਆ 'ਚ ਵੀ ਆਇਆ ਤੇ ਬਾਕੀ ਮੀਡੀਆ 'ਚ ਵੀ ਆਇਆ ਬੜਾ ਇੱਕ ਲੋਕਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਮੈਸੇਜ ਆ ਕਿ ਨੇ ਇੱਕ ਬਿੱਲੂ ਨਾਮ ਦਾ ਬੰਦਾ ਸੀ ਜਿਹੜਾ ਲੇਬਰ ਦਾ ਕੰਮ ਕਰਦਾ ਰਸਤੇ ਚ ਆਇਆ ਜਦੋਂ ਭੱਜ ਰਿਹਾ ਸੀ ਪੁਲਿਸ ਪਾਰਟੀ ਨੂੰ ਦੇਖ ਕੇ ਉੱਤੇ ਵੀ ਇਹਨੇ ਫਾਇਰ ਕਰ ਦਿੱਤਾ ਤੇ ਉਹ ਵਿੱਚ ਉਹਨੂੰ ਉਹ ਵੀ ਇੰਜਰਡ ਹੋਇਆ ਸੀ ਉਹਦੇ ਸੱਜੀ ਬਾਹਂ ਤੇ ਲੱਗਿਆ ਸੀਗਾ ਤੇ ਪੇਟ ਦੇ ਵਿੱਚ ਵੀ ਗੋਲੀ ਲੱਗੀ ਸੀ ਇਸੇ ਤਰ੍ਹਾਂ ਉੱਥੋਂ ਰੀਕੋ ਸ਼ੋ ਹੋ ਕੇ ਜਦੋਂ ਸੋਨੀਆ ਨਾਮ ਦੀ ਇੱਕ ਲੇਡੀ ਸੀਗੀ ਉਹਨਾਂ ਦੇ ਵੀ ਜਿਹੜੀ ਹੈ ਇੰਜਰੀ ਹੋਈ ਸੀ ਬੁਲੇਟ ਨਾਲ ਕਿਉਂਕਿ ਉਥੇ ਉਥੋਂ ਨੰਗ ਰਹੇ ਸੀਗੇ ਉਸ ਤੋਂ ਬਾਅਦ ਸਪੈਸ਼ਲ ਪੁਲਿਸ ਪਾਰਟੀਆਂ ਅਸੀਂ ਬਣਾਈਆਂ ਗਈਆਂ ਸੀ ਤਾਂ ਕਿ ਇਹਨੂੰ ਟਰੈਕ ਕਰਨਾ ਚੰਦਨ ਸ਼ਰਮਾ ਨੂੰ ਕਿਉਂਕਿ ਦੋ ਇਹਨੇ ਬੜੇ ਓਪਨ ਲੋਕੈਲਿਟੀ ਦੇ ਵਿੱਚ ਸੈਂਸੇਸ਼ਨਲ ਟਾਈਪ ਆਫ ਕ੍ਰਾਈਮ ਨੂੰ ਅੰਜਾਮ ਦਿੱਤਾ ਸੀਗਾ ਉਹਦੇ ਚ ਜਿਹੜੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਦੇ ਰਹਿਨਮਾਈ ਦੇ ਵਿੱਚ ਰਵਿੰਦਰਪਾਲ ਜੀ ਦੇ ਵਿਸ਼ਾਲਜੀਤ ਸਾਡੇ ਐਡੀਸੀਪੀ 1 ਜਸਪਾਲ ਸਾਡੇ ਐਸੀਪੀ ਸੈਂਟਰਲ ਔਰ ਹਰ ਸੰਦੀਪ ਐਸਐਚਓ اسلامਾਬਾਦ ਤੇ ਉਹਨਾਂ ਦੀ ਟੀਮ ਇਹ ਉਸ ਦਿਨ ਤੋਂ ਹੀ ਪਰਸਿਊ ਕਰ ਰਹੇ ਸੀ ਕਿ ਇਹਨੂੰ ਅਸੀਂ ਜਲਦੀ ਫੜਿਆ ਜਾਵੇ। ਤਾਂ ਇਤਲਾਹ ਮਿਲੀ ਸੀ ਇਸ ਏਰੀਏ ਦੇ ਵਿੱਚ ਥਾਂ ਦੇ ਤੋਂ ਇਧਰੋਂ ਆ ਰਹੇ ਸੀਗਾ ਜਦੋਂ ਇਹ ਮੁਲਜ਼ਮ। ਤਾਂ ਪੁਲਿਸ ਪਾਰਟੀ ਨੇ ਜਦੋਂ ਰੋਕਿਆ ਇਹਨਾਂ ਨੇ ਫਾਇਰ ਕਰਕੇ ਪੁਲਿਸ ਪਾਰਟੀ ਤੇ ਭੱਜਿਆ ਖੇਤਾਂ ਵੱਲੋਂ ਇਧਰ ਜਿੱਥੇ ਆਪਾਂ ਦੇਖ ਰਹੇ ਹਾਂ। ਇਹਨੂੰ ਵਾਰਨ ਕੀਤਾ ਗਿਆ ਹਵਾ ਚ ਫਾਇਰ ਕੀਤਾ। ਸਟੇਨ ਕਰਪਾਈ ਤੋਂ ਸਾਡੇ ਮੁਲਾਜ਼ਮ ਨੇ ਆਪਣੀ ਜਿਹੜੀ ਆਫੀਸ਼ਰ ਹੈ ਇਹਨੂੰ ਕਿਹਾ ਕਿ ਤੂੰ ਸਰੈਂਡਰ ਕਰ ਦੇ ਪਰ ਇਹ ਹਟਿਆ ਨਹੀਂ ਇਹਨੇ ਫਿਰ ਫਾਇਰ ਕੀਤਾ। ਤੋਂ ਉਹਦੇ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਤਨਾ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ ਤਾਂ ਉਹ ਇੰਜਰਡ ਹੋਇਆ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਮੇਨਲੀ ਇਹਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਇਹਦੇ ਤੇ ਪਰਚਾ ਪਹਿਲਾਂ ਵੀ ਐਨਟੀਐਫ ਦਾ ਜਿਹੜਾ ਥਾਣਾ ਹੈਗਾ ਮੋਹਾਲੀ ਦੇ ਵਿੱਚ ਉੱਥੇ ਹੋਇਆ ਉਹਦੇ ਚ ਆਰਮਜ਼ ਐਕਟਾ ਐਨਡੀਪੀਐਸ ਐਕਟਾ 1 ਕਿਜੀ ਹਿਰੋਇਨ ਸੀ 381 ਗ੍ਰਾਮ ਚਰਸ ਤੇ ਬਾਕੀ ਸਮਾਨ ਮਿਲਿਆ ਸੀ ਡਰੱਗ ਦਾ ਤੇ ਮੈਂ ਹੀ 2025 ਦੇ ਵਿੱਚ ਹੀ ਇਹ ਜੇਲ੍ਹ ਤੋਂ ਆਇਆ ਜਿਹੜੀ ਇੱਥੇ ਰਿਕਵਰੀ ਹੋਈ ਐ ਤੋਂ ਇਹ ਜ਼ਗਾਨਾ ਪਿਸਟਲ ਐ 터ਕਿਸ਼ ਮੀਡ ਐ 9mm ਦਾ ਸੋ ਇਹ ਕਾਫੀ ਜਿਹੜਾ ਇਹਦੀ ਜਦੋਂ ਜੇਲ ਚ ਗਿਆ ਇਹਦੀ ਜੋ ਗੱਲਬਾਤ ਸਾਨੂੰ ਵੀ ਪਤਾ ਲੱਗੀ ਐ ਹੁਣ ਥੋੜੀ ਪਲਵੇਂ ਤੌਰ ਤੇ ਪੁਸ਼ਕਿਚ ਕੀਤੀ ਸੀ ਹਸਪੀਟਲ ਦੇ ਵਿੱਚ ਵੀ ਤੇ ਜਾਣ ਲੱਗੇ ਵੀ ਇਹੀ ਪਤਾ ਲੱਗਿਆ ਕਿ ਜੇਲ ਚ ਵੀ ਇਹਨੇ ਕਾਫੀ ਲੋਕਾਂ ਨਾਲ ਆਪਣਾ ਰਸਤਾ ਬਣਾ ਲਿਆ ਸੀ ਕ੍ਰਿਮੀਨਲਸ ਦਾ ਇਹ ਉਹਨਾਂ ਦੇ ਰਾਹੀਂ ਇਹ ਪ੍ਰੋਕਿਊਰ ਕੀਤਾ ਗਿਆ ਜਿਹੜਾ ਬੜਾ ਸਫਿਸਟੀਕੇਟਿਡ ਵੈਪਨ ਹੈ ਜਿਸ ਦਾ ਨਾਂ ਕਾਫੀ ਅੱਛੀ ਕੰਪਨੀ ਹੈ ਟਰਕੀ ਦੀ ਉਹ ਮੈਂ ਇਸ ਗੱਲ ਦੇ ਵਿੱਚ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਇਹ ਸਾਡਾ ਸੈਂਸੇਸ਼ਨਲ ਕ੍ਰਾਈਮ ਜਿਹੜੇ ਬੈਕ ਟੂ ਬੈਕ ਦੋਨੇ ਪੋਪੂਲੇਟਿਡ ਏਰੀਆ ਦੇ ਵਿੱਚ ਔਰ ਕੋਟ ਖਾਲਸਾ ਦੇ ਏਰੀਆ 'ਚ ਹੋਏ ਜਿੱਥੇ ਸਾਡੇ ਤਿੰਨ ਸਿਟੀਜ਼ਨ ਮੈਂ ਕਹੂੰਗਾ ਉਹ ਇੰਜਰਡ ਹੋਏ ਤੋ ਇਹ ਕਿਉਂਕਿ ਬੰਦਾ ਜੇ ਬਾਹਰ ਰਹਿੰਦਾ ਤਾਂ ਹੋਰ ਨੁਕਸਾਨ ਇਹਨੇ ਕਰਨਾ ਇਸ ਸੋਸਾਇਟੀ ਦਾ ਤਾਂ ਬੜੀ ਜਲਦੀ ਫੜਿਆ ਗਿਆ ਸੋ ਇਹਦੇ ਤੇ ਅੱਗੇ ਅਸੀਂ ਕਾਰਵਾਈ ਕਰਾਂਗੇ ਤੇ ਸਾਰੇ ਜਿਹੜੇ ਹੈਗੇ ਨਾਲ ਕੰਪਲੈਕਸਸ ਔਰ ਜਿਨ੍ਹਾਂ ਨੇ ਇਹਨੂੰ ਸਪਲਾਈ ਕੀਤਾ ਵੈਪਨ ਪ੍ਰੋਕ्योर ਕਿੱਥੋਂ ਕੀਤਾ ਉਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਏ ਜਿਹਨਾਂ ਨਾਲ ਉਹ ਜਿਹੜੀ ਝਗਰਾਤੇ ਦੇ ਵਾਰ ਗੋਲੀ ਚੱਲੀ ਵੀ ਕਾਰਵਾਈ ਹੋਊਗੀ ਜਿਹਦੇ ਕੋਲ ਇਹ ਉਹਦੇ ਕੋਲ ਇਹੀ ਪਿਸਟਲ ਲਾਉ ਦੋਂਦਾ ਔਰ ਉਸ ਤੇ ਹੀ ਗੋਲੀਆਂ ਚਲਾਈਆਂ ਨੇ ਪਹਿਲਾਂ ਵੀ ਝਗਰਾਤੇ ਵਾਲੇ ਦਿਨ ਵੀ ਤੇ ਅਗਲੇ ਦਿਨ ਜਿਹੜਾ ਉਹ ਬਿੱਲੂ ਦੇ ਲੱਗੀ ਤੇ ਤਿਆਰੇ ਚਲੋ ਤੁਸੀਂ ਦੱਸਿਆ ਜਾਂਚ ਦੀ ਤੇ ਉਹ ਨੁਕਸਾਨ ਕਾਫੀ ਕਰ ਸਕਦਾ ਹੈ ਹੋਰ ਗੈਂਗ ਦੇ ਨਾਲ ਹੈਗੇ ਬੰਦੇ ਹੋਰ ਵੀ ਆਪਾਂ ਦੇਖਿਆ ਜੀ ਜੇਲ੍ਹ ਜੂਲ ਦੇ ਵਿੱਚ ਇਹਦੇ ਜਿਹੜੇ ਸਾਥੀ ਉਹ ਸਾਰੇ ਅਸੀਂ ਇਨਵੈਸਟਿਗੇਟ ਕਰਾਂਗੇ ਦੱਸਿਆ ਜਾ ਰਿਹਾ ਕਿ ਐਕਟਿਵ ਆ ਵੀ ਕਿਸੇ ਲੇਡੀਜ਼ ਕੋ ਲੁੱਟੀ ਗਈ ਸੀ ਉਹਦੇ ਗਨਪੁਆਇੰਟ ਤੇ ਲਾ ਕੇ ਐਫ ਆਈ ਆਰ ਹੈਗੀ ਸੀ ਇਸ ਤੋਂ ਲਈ ਲੁੱਟ ਕੋ ਦੀ ਨਹੀਂ ਉਹ ਉਹ ਤਾਂ ਖੋਈ ਸੀ ਨੇ ਤੇ ਉਹ ਵੀ ਨਾਲੇ ਤੋਂ ਰਿਕਵਰ ਹੋਇਆ ਕਿਉਂਕਿ ਜਿਹੜਾ ਅਮ ਇਹਦਾ ਤੁਸੀਂ ਦੇਖੋ ਵੀ ਬਿਹੇਵੀਅਰ ਬੜਾ ਇਸ ਤਰ੍ਹਾਂ ਦਾ ਸੀਗਾ ਕਿ ਫਾਇਰਿੰਗ ਬੜੀ ਐ ਰੈਂਡਮ ਕਰ ਰਹੀ ਸੀ ਜਿੱਦਾਂ ਅੰਨੇ ਵਾ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਪੁਲਿਸ ਨੂੰ ਦੇਖਿਆ ਘਬਰਾ ਕੇ ਇਹਨੇ ਫਾਇਰਿੰਗ ਸ਼ੁਰੂ ਕਰਤੀ ਪਹਿਲਾਂ ਵੀ ਸਰ ਜਿਸਨਾਂਰ ਕੋਈ ਜ਼ਿਕਰ ਹੈ ਇੱਥੇ ਵੀ ਪਿਸਤਲ ਠੀਕਾ ਤੇ ਤੁਹਾਡੀ ਟੀਮ ਨੂੰ ਜਿਹੜਾ ਵੀ ਟੀਮ ਸਾਈਡ ਦੇ ਉੱਤੇ ਇੰਜਰੀ ਹੋਈ ਪਰਚਾ ਦਰਜ ਕੀਤਾ ਗਿਆ ਸੀ ਉਦੋਂ ਉਸ ਤੋਂ ਬਾਅਦ ਉਹ ਅਗਲੇ ਦਿਨ ਜਿਹੜਾ ਪੁਲਿਸ ਉਹਨੂੰ ਲੱਭ ਰਹੀ ਸੀਗੀ ਚੰਦਨ ਸ਼ਰਮਾ ਜਿਹੜਾ ਮੁਲਜ਼ਮ ਸੀਗਾ ਉਹਨਾਂ ਨਖਸ ਦੇ ਕਾਫੀ ਸੋਸ਼ਲ ਮੀਡੀਆ ਚ ਵੀ ਆਇਆ ਤੇ ਬਾਕੀ ਮੀਡੀਆ ਚ ਵੀ ਆਇਆ ਬੜਾ ਇੱਕ ਲੋਕਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਮੈਸੇਜ ਆਇਆ ਕਿ ਇਹਨੇ ਇੱਕ ਬਿੱਲੂ ਨਾਮ ਦਾ ਬੰਦਾ ਸੀ ਜਿਹੜਾ ਲੇਬਰ ਦਾ ਕੰਮ ਕਰਦਾ ਰਸਤੇ ਚ ਆਇਆ ਜਿੱਥੇ ਭੱਜ ਰਿਹਾ ਸੀ ਪੁਲਿਸ ਪਾਰਟੀ ਨੂੰ ਦੇਖ ਕੇ ਉੱਥੇ ਵੀ ਇਹਨੇ ਫਾਇਰ ਕਰ ਦਿੱਤਾ ਤੇ ਉਹ ਵਿੱਚ ਉਹਨੂੰ ਉਹ ਵੀ ਇੰਜਰਡ ਹੋਇਆ ਸੀ ਉਹਦੇ ਸੱਜੀ ਬਾਹਂ ਤੇ ਲੱਗਿਆ ਸੀਗਾ ਤੇ ਪੇਟ ਦੇ ਵਿੱਚ ਵੀ ਗੋਲੀ ਲੱਗੀ ਸੀ ਇਸੇ ਤਰ੍ਹਾਂ ਉੱਥੋਂ ਰੀਕੋ ਸ਼ੋ ਹੋ ਕੇ ਜਦੋਂ ਸੋਨੀਆ ਨਾਮ ਦੀ ਇੱਕ ਲੇਡੀ ਸੀਗੀ ਉਹਨਾਂ ਦੇ ਵੀ ਜਿਹੜੀ ਹੈ ਇੰਜਰੀ ਹੋਈ ਸੀ ਬੁਲੇਟ ਨਾਲ ਕਿਉਂਕਿ ਉੱਥੇ ਉਥੋਂ ਨੰਗ ਰਹੇ ਸੀਗੇ ਉਸ ਤੋਂ ਬਾਅਦ ਸਪੈਸ਼ਲ ਪੁਲਿਸ ਪਾਰਟੀਆਂ ਅਸੀਂ ਬਣਾਈਆਂ ਗਈਆਂ ਸੀ ਤਾਂ ਕਿ ਇਹਨੂੰ ਟਰੈਕ ਕਰਨਾ ਚੰਦਨ ਸ਼ਰਮਾ ਨੂੰ ਕਿਉਂਕਿ ਦੋ ਐਨੇ ਬੜੇ ਓਪਨ ਲੋਕੈਲਿਟੀ ਦੇ ਵਿੱਚ ਸੈਂਸੇਸ਼ਨਲ ਟਾਈਪ ਆਫ ਕ੍ਰਾਈਮ ਨੂੰ ਅੰਜਾਮ ਦਿੱਤਾ ਸੀਗਾ ਉਹਦੇ ਚ ਜਿਹੜੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ ਰਹਿਨਮਾਈ ਦੇ ਵਿੱਚ ਰਵਿੰਦਰਪਾਲ ਜੀ ਦੇ ਵਿਸ਼ਾਲਜੀਤ ਸਾਡੇ ਐਸ.ਆਈ.ਸੀ.ਬੀ. ਵਨ ਜਸਪਾਲ ਸਾਡੇ ਐਸ.ਆਈ.ਪੀ. ਸੈਂਟਰਲ ਔਰ ਹਰਸਨਦੀਪ ਐਸ.ਐਚ.ਓ. ਇਸਲਾਮਾਬਾਦ ਤੋਂ ਰਹੀ ਟੀਮ ਇਹ ਉਸ ਦਿਨ ਤੋਂ ਹੀ ਪਰਸਿਊ ਕਰ ਰਹੀ ਸੀ ਕਿ ਇਹਨੂੰ ਅਸੀਂ ਜਲਦੀ ਫੜਿਆ ਜਾਵੇ। ਤਾਂ ਇਤਲਾਹ ਮਿਲੀ ਸੀ ਇਸ ਏਰੀਏ ਦੇ ਵਿੱਚ ਥਾਂ ਦੇ ਤੋਂ ਇਧਰੋਂ ਆ ਰਹੇ ਸੀਗਾ ਜਦੋਂ ਇਹ ਮੁਲਜ਼ਮ। ਤਾਂ ਪੁਲਿਸ ਪਾਰਟੀ ਨੇ ਜਦੋਂ ਰੋਕਿਆ ਇਹਨਾਂ ਨੇ ਫਾਇਰ ਕਰਕੇ ਪੁਲਿਸ ਪਾਰਟੀ ਦੇ ਭੱਜਿਆ ਖੇਤਾਂ ਵੱਲੋਂ ਇਧਰ ਜਿੱਥੇ ਆਪਾਂ ਦੇਖ ਰਹੇ ਹਾਂ। ਇਹਨੂੰ ਵਾਰਮ ਕੀਤਾ ਗਿਆ ਹਵਾ ਚ ਫਾਇਰ ਕੀਤਾ ਸਟੇਨ ਕਾਰਬਨ ਤੋਂ ਸਾਡੇ ਮੁਲਾਜ਼ਮ ਨੇ ਆਪਣੀ ਜਿਹੜੀ ਆਫੀਸ਼ਲ ਹੈ ਇਨੂੰ ਕਿਹਾ ਕਿ ਤੂੰ ਸਰੈਂਡਰ ਕਰ ਦੇ ਪਰ ਇਹ ਹਟਿਆ ਨਹੀਂ ਇਹਨੇ ਫਾਇਰ ਫਾਇਰ ਕੀਤਾ ਤੋਂ ਉਹਦੇ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਤ ਨਾਲ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ ਤਾਂ ਉਹ ਇੰਜਰਡ ਹੋਇਆ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਮੇਨਲੀ ਇਹਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਇਹਦੇ ਤੇ ਪਰਚਾ ਪਹਿਲਾਂ ਵੀ ਐਨਟੀਐਫ ਦਾ ਜਿਹੜਾ ਥਾਣਾ ਹੈਗਾ ਮੋਹਾਲੀ ਦੇ ਵਿੱਚ ਉੱਥੇ ਹੋਇਆ ਹੈ ਉਦੇ ਚ ਆਰਮਜ਼ ਟਾ ਐਨਡੀਪੀਐਸ ਐਟ 1 ਕੇਜੀ ਹਿਰੋਇਨ ਸੀ 381 ਗ੍ਰਾਮ ਚਾਰਸਤੇ ਬਾਕੀ ਸਮਾਨ ਮਿਲਿਆ ਸੀ ਡਰੱਗ ਦਾ ਤੇ ਮੈਂ ਹੀ 2025 ਦੇ ਵਿੱਚ ਹੀ ਇਹ ਜੇਲ ਤੋਂ ਆਇਆ ਜਿਹੜੀ ਇੱਥੇ ਰਿਕਵਰੀ ਹੋਈ ਹੈ ਤੋਂ ਇਹ ਜ਼ਗਾਨਾ ਪਿਸਟਲ ਹੈ ਤੁਰਕਿਸ਼ ਮੀਡ ਹੈ 9 ਐਮ ਐਮ ਦਾ ਸੋ ਮੈਂ ਇਹ ਕਾਫੀ ਜਿਹੜਾ ਇਹਦੀ ਜਦੋਂ ਜੇਲ ਚ ਗਿਆ ਇਹਦੀ ਜੋ ਗੱਲਬਾਤ ਸਾਨੂੰ ਵੀ ਪਤਾ ਲੱਗੀ ਹੈ ਹੁਣ ਥੋੜੀ ਪਲਵੇਂ ਤੌਰ ਤੇ ਪੁਛਗਿੱਛ ਕੀਤੀ ਸੀ ਹਸਪੀਟਲ ਦੇ ਵਿੱਚ ਵੀ ਤੇ ਜਾਣ ਲੱਗੇ ਵੀ ਇਹੀ ਪਤਾ ਲੱਗਿਆ ਕਿ ਜੇਲ੍ਹ ਚ ਵੀ ਇਹਨੇ ਕਾਫੀ ਲੋਕਾਂ ਨੇ ਆਪਣਾ ਰਸਤਾ ਬਣਾ ਲਿਆ ਸੀ ਕ੍ਰਿਮੀਨਲਸ ਦਾ ਤੇ ਉਹਨਾਂ ਦੇ ਰਾਹੀਂ ਇਹ ਪ੍ਰੋਕ્યોਰ ਕੀਤਾ ਗਿਆ ਜਿਹੜਾ ਬੜਾ ਸਫਿਸਟੀਕੇਟਿਡ ਵੈਪਨ ਹੈ ਜਿਗਾਨਾ ਕਾਫੀ ਅੱਛੀ ਕੰਪਨੀ ਹੈ ਟਰਕੀ ਦੀ ਉਹ ਮੈਂ ਇਸ ਗੱਲ ਦੇ ਵਿੱਚ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਇਹ ਸਾਰਾ ਸੈਂਸੇਸ਼ਨਲ ਕ੍ਰਾਈਮ ਜਿਹੜੇ ਬੈਕ ਟੂ ਬੈਕ ਦੋਨੇ ਪੋਪੂਲੇਟਿਡ ਏਰੀਆ ਦੇ ਵਿੱਚ